ਸਾਡੇ ਗੁਰੂ ਸਾਹਿਬ ਜੀ ਰੋਜ਼ ਹੀ ਸਾਨੂੰ ਦੱਸਦੇ ਆ ਸ਼ਾਮ ਨੂੰ, ਉਹ ਹੈਗਾ ਦੁੱਖ ਦਾਰੂ ਸੁੱਖ ਰੋਗ ਭਇਆ।
ਜੀ।
ਜਿਹੜੇ ਸੁੱਖ ਨੇ ਉਹ ਸਾਡੇ ਵਾਸਤੇ ਜਾਨਲੇਵਾ ਨੇ।
ਹੂੰ।
ਇੱਕ ਸੂਝਵਾਨ ਇਨਸਾਨ ਨੂੰ ਇੰਨੀ ਨੌਲੇਜ ਹੋਣੀ ਚਾਹੀਦੀ ਹੈ ਕਿ ਕਿਹੜੀ ਚੀਜ਼ ਉਸਨੇ ਆਪਣੇ ਚੰਗੇ ਵਾਸਤੇ ਵਰਤਣੀ ਹੈ ਤੇ ਕਿਹੜੀ ਚੀਜ਼ ਉਹਦੇ ਖਿਲਾਫ ਜਾ ਸਕਦੀ ਹੈ।
ਹੂੰ।
ਇਸ ਦੁਨੀਆ ਤੇ ਜੋ ਰਾਜ ਕਰਦੇ ਨੇ ਉਹਨਾਂ ਨੂੰ ਬਖੂਬੀ ਪਤਾ ਹੈ ਕਿ ਧਿਆਨ ਦੀ ਕੀ ਕਰਾਮਾਤ ਹੈ, ਕੀ ਪੋਟੈਂਸ਼ੀਅਲ ਹੈ। ਜਿਹੜੇ ਏਡੇ ਏਡੇ ਹਾਈ ਪ੍ਰੋਫਾਈਲ ਸੂਝਵਾਨ ਬੁੱਧੀਜੀਵੀ ਗੱਲ ਕਰਦੇ ਨੇ, ਲਾਅ ਆਫ ਅਟਰੈਕਸ਼ਨ, ਮੈਨੀਫੈਸਟੇਸ਼ਨ, ਪ੍ਰਗਟ ਕਰਨਾ, ਇਹ ਧਿਆਨ ਦੇ ਨਾਲ ਹੀ ਹੈ।
ਹੂੰ। ਹੂੰ।
ਕੋਈ ਵੀ ਚੀਜ਼ ਤੁਸੀਂ ਆਪਣੀਆਂ ਅੱਖਾਂ ਦੇ ਸਾਹਮਣੇ ਹਵਾ ਦੇ ਵਿੱਚ ਤਸਵੀਰ ਬਣਾ ਲਓ, ਉਹਦੀ ਲਾਈਵ ਵੀਡੀਓ ਚਲਾ ਦਿਓ, ਉਹ ਚੀਜ਼ ਤੁਹਾਡੀ ਮੁੱਠੀ ਦੇ ਵਿੱਚ ਆ ਜਾਏਗੀ ਕੁਝ ਦਿਨਾਂ ਦੇ ਵਿੱਚ, ਚਾਹੇ ਉਹ ਜਿੱਡੀ ਮਰਜ਼ੀ ਵੱਡੀ ਹੋਵੇ।
ਹੂੰ। ਹੂੰ।
ਔਰ ਇਹ ਪਾਵਰ ਹੈਗੀ ਹੈ ਕਨਸੈਂਟਰੇਸ਼ਨ ਦੀ।
ਹੂੰ। ਹੂੰ।
ਰੱਬ ਦੀ ਜਿਹੜੀ ਪ੍ਰਾਪਤੀ ਹੈ,
ਅਵਚੇਤਨ ਮਨ ਦੀ ਸ਼ਕਤੀ ਜਿਸ ਨੂੰ ਕਿਹਾ ਜਾਂਦਾ ਹੈ।
ਹਾਂਜੀ, ਰੱਬ ਦੀ ਜਿਹੜੀ ਪ੍ਰਾਪਤੀ ਹੈ ਉਹ ਧਿਆਨ ਦੇ ਨਾਲ ਹੀ ਹੋ ਸਕਦੀ ਹੈ। ਬਿਨਾਂ ਧਿਆਨ ਦੇ ਪਰਮੇਸ਼ਵਰ ਦੀ ਪ੍ਰਾਪਤੀ ਨਹੀਂ ਹੋ ਸਕਦੀ। ਬਿਨਾਂ ਧਿਆਨ ਦੇ ਇੱਕ ਬੱਚਾ ਦਸ ਸਾਲ ਕਿਤਾਬ ਦੇ ਅੱਗੇ ਬੈਠਾ ਰਵੇ, ਉਹ ਇੱਕ ਲਾਈਨ ਨਹੀਂ ਪੜ੍ਹ ਸਕਦਾ।
ਜੀ।
ਬਿਨਾਂ ਧਿਆਨ ਦੇ ਕੋਈ ਚੀਜ਼ ਮੈਮੋਰਾਈਜ਼ ਨਹੀਂ ਹੋ ਸਕਦੀ। ਇਹਦੇ ਬਹੁਤ ਸਾਰੇ ਕਾਰਨ। ਸਭ ਤੋਂ ਫੋਰਮੋਸਟ ਜਿਹੜਾ ਸਾਨੂੰ ਦੁਨੀਆ ਦਾ ਸਭ ਤੋਂ ਵਧੀਆ ਜਿਹੜਾ ਉੱਚਾ ਸੁੱਖ ਦਿੱਤਾ ਗਿਆ, ਉਹ ਹੈਗਾ ਮੋਬਾਈਲ ਟੈਕਨੋਲੋਜੀ, ਟੀਵੀ।
ਜੀ।
ਤੁਸੀਂ ਇਸ ਗੱਲ ਨੂੰ ਧਿਆਨ ਨਾਲ ਸਮਝਿਓ, ਜਦੋਂ ਬੰਦਾ ਮੋਬਾਈਲ ਯੂਜ਼ ਕਰਦਾ, ਉਹ ਕਦੀ ਇੱਕ ਅਲਫਾਬੈਟ ਟਾਈਪ ਕਰਦਾ, ਫਿਰ ਦੂਜੇ ਤੇ ਧਿਆਨ ਚਲਿਆ ਜਾਂਦਾ, ਫਿਰ ਤੀਸਰੇ ਤੇ। ਉਹਦੇ ਸਾਹਮਣੇ ਸਕਰੀਨ ਫਲੈਸ਼ ਹੁੰਦੀ ਆ, ਉਹ ਦੂਸਰੀ ਸਕਰੀਨ ਖੋਲਦਾ, ਫਿਰ ਫਲੈਸ਼ ਹੁੰਦੀ ਆ।
ਹੂੰ।
ਫਿਰ ਕੋਈ ਵੀ ਰੀਲ ਵੇਖੋ ਤੁਸੀਂ, ਵੀਡੀਓ, ਉਹਦੇ ਵਿੱਚ ਵਨ ਟੇਕ ਦੀ ਜਗ੍ਹਾ ਵਨ ਟੇਕ ਦੀ ਜਗ੍ਹਾ ਉਹਦੇ 'ਚ ਕਲਿੱਪਸ ਜੁੜੇ ਹੋਏ ਨੇ।
ਹੂੰ।
ਇਹ ਬਹੁਤ ਹੀ
ਬਿਲਕੁਲ, ਪਿਕਚਰਸ ਛੋਟੀਆਂ ਛੋਟੀਆਂ, ਹਾਂਜੀ।
ਬਹੁਤ ਵੱਡੀ ਪਲੈਨਿੰਗ ਹੈ। ਇਹ ਇੱਕ ਪ੍ਰੋਪਾਗੈਂਡਾ ਆ, ਪਬਲਿਕ ਦੀ ਕਨਸੈਂਟਰੇਸ਼ਨ ਤਬਾਹ ਕਰ ਦੇਣੀ। ਜੋ ਇਸ ਦੁਨੀਆ ਤੇ ਰਾਜ ਕਰਦੇ ਪਏ ਨੇ ਇੱਕ ਪਰਸੈਂਟ, ਉਹ ਮੋਬਾਈਲ ਟੈਕਨੋਲੋਜੀ ਤੋਂ ਦੂਰ ਰਹਿੰਦੇ ਨੇ, ਆਪਣੇ ਬੱਚਿਆਂ ਨੂੰ ਵੀ ਦੂਰ ਰੱਖਦੇ ਨੇ।
ਹੂੰ। ਹੂੰ।
ਆਮ ਇਨਸਾਨ ਇਸ ਚੀਜ਼ ਨੂੰ ਨਹੀਂ ਸਮਝ ਸਕਦਾ। ਕਿਉਂ? ਕਿਉਂਕਿ ਕੁਦਰਤ ਤੋਂ ਟੁੱਟਣ ਦੇ ਕਾਰਨ ਉਹਦੀਆਂ ਆਪਣੀਆਂ ਸਿਕਸ ਸੈਂਸਸ ਜਿਹੜੀਆਂ ਨੇ, ਐਡਵਾਂਸਡ ਫੀਚਰ ਨੇ ਬਾਡੀ ਦੇ, ਉਹ ਡੀਐਕਟੀਵੇਟ ਹੋ ਚੁੱਕੇ ਨੇ। ਹੀ ਕੈਨੋਟ ਸੈਂਸਸ ਵੀ ਕਿਹੜੀ ਚੀਜ਼ ਮਾੜੀ ਹੈ, ਕਿਹੜੀ ਚੰਗੀ ਹੈ।
ਹੂੰ।
ਇਹ ਸੀ ਮੋਬਾਈਲ ਟੈਕਨੋਲੋਜੀ, ਬਹੁਤ ਜ਼ਿਆਦਾ ਘਾਤਕ ਹੈ, ਬਹੁਤ ਇਹਦਾ ਲਿਮਿਟਿਡ ਲਿਮਿਟਿਡ ਜਿਹੜਾ ਇਸਤੇਮਾਲ ਕਰਨਾ ਚਾਹੀਦਾ, ਨਹੀਂ ਤੇ ਵੱਡੇ ਲੋਕਾਂ ਨੇ ਇਸ ਕਾਰਜ ਵਾਸਤੇ ਸੈਕਟਰੀ ਰੱਖੇ ਹੋਏ ਨੇ, ਭਾਈ ਤੁਸੀਂ ਸੰਭਾਲੋ, ਤੁਹਾਨੂੰ ਪੇਮੈਂਟ ਦਿੰਦੇ ਆ, ਸਾਡੇ ਸਾਹਮਣੇ ਟੈਕਨੋਲੋਜੀ ਨਹੀਂ ਆਉਣੀ ਚਾਹੀਦੀ।
ਜੀ।
ਔਰ ਵੱਡੇ ਵੱਡੇ ਨਾਮੀ ਲੋਕ ਨੇ ਔਰ ਉਹਨਾਂ ਦੀ ਲਿਸਟ ਜਿਹੜੀ ਆਉਂਦੀ ਆ।
ਇਹਨਾਂ ਕੰਪਨੀਆਂ ਦੇ ਅਹੁਦੇਦਾਰ, ਜੀ ਜੀ, ਕਿਹਾ ਜਾਂਦਾ ਵੀ ਇਹਨਾਂ ਕੰਪਨੀਆਂ ਦੇ ਅਹੁਦੇਦਾਰਾਂ ਦੇ ਬੱਚੇ ਜਿਹੜੇ ਨੇ ਉਹ ਇਸ ਟੈਕਨੋਲੋਜੀ ਨੂੰ ਯੂਜ਼ ਨਹੀਂ ਕਰਦੇ, ਮੋਬਾਈਲ ਫੋਨ ਨਹੀਂ ਦਿੱਤੇ ਜਾਂਦੇ ਉਹਨਾਂ ਨੂੰ।
ਸਹੀ ਗੱਲ ਹੈ। ਔਰ ਨਾਮੀ ਲੋਕ, ਔਰ ਉਹ ਲੋਕਾਂ ਦੇ ਅੱਗੇ ਜਿਹੜਾ ਟਾਈਟਲ ਲੱਗਦਾ ਉਹ ਹੈਗਾ ਬਿਲੀਅਨਰ,
ਹੂੰ। ਹੂੰ।
ਖਰਬਪਤੀ। ਨਾ ਆਪ ਯੂਜ਼ ਕਰਦੇ ਨੇ, ਨਾ ਆਪਣੇ ਬੱਚਿਆਂ ਨੂੰ ਅਲਾਓ ਕਰਦੇ ਨੇ। ਮਹਿੰਗੀਆਂ ਗੱਡੀਆਂ ਕਢਾ ਕੇ ਦੇ ਸਕਦੇ ਨੇ, ਸਭ ਕੁਛ ਐਸ਼ੋ ਆਰਾਮ ਕਰਾ ਸਕਦੇ ਨੇ, ਮੋਬਾਈਲ ਟੈਕਨੋਲੋਜੀ ਜਾਂ ਇੰਟਰਨੈਟ ਟੈਕਨੋਲੋਜੀ ਵਰਤਣ ਨਹੀਂ ਦਿੰਦੇ।
ਜੀ। ਹੂੰ।
ਕਿਉਂ? ਕਿਉਂਕਿ ਸਾਡੀ ਕੰਸੰਟਰੇਸ਼ਨ ਤਬਾਹ ਕਰ ਦਿੰਦੀ ਆ।